ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਦੇਸ਼ ਵਿਦੇਸ਼ ਵਿੱਚ ਵਸਦੇ Nirbhay Sach ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਇੱਥੇ ਪਹੁੰਚੇ ਹੈ ਸਰਦਾਰ ਬੋਹੜ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਤੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਅੱਜ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ ਜਾਂ 22 ਤਰੀਕ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੇ ਆ, ਤੇ ਹੋਰ ਵੀ ਕਈ ਗੱਲਬਾਤਾਂ ਆਪਾਂ ਇਹਨਾਂ ਨਾਲ ਕਰਾਂਗੇ। ਘਾਰੂ ਸਾਹਿਬ, ਆਪ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਆਪਾਂ ਇਹ ਗੱਲਾਂ ਕਰਾਂਗੇ ਕਿ 22 ਤਰੀਕ ਨੂੰ ਬਾਬਾ ਜੀਵਨ ਸਿੰਘ ਜਿਹੜਾ ਦਿਹਾੜਾ ਮਨਾ ਰਹੇ ਆ ਉਹ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਨਿਰਭੈ ਚੈਨਲ ਦੀ ਔਰ ਤੁਹਾਡੀ ਸਮੁੱਚੀ ਟੀਮ ਦੀ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖ ਰਹੇ ਬੈਠੇ ਮੇਰੇ ਸਾਥੀਆਂ ਨੂੰ, ਮੇਰੇ ਵੱਡਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਸੀ 22 ਸਤੰਬਰ ਦੀ, ਇਹ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਇੱਕ ਜਨਮ ਦਿਹਾੜਾ ਜਿਹੜਾ ਮਨਾ ਰਹੇ ਹਾਂ ਅਸੀਂ ਗੁਰਦੁਆਰਾ ਹਾਜੀ ਰਤਨ ਬਠਿੰਡੇ, ਇੱਕ ਇਤਿਹਾਸਕ ਵੱਡਾ ਪੱਧਰ ਤੇ ਅਸੀਂ ਮਨਾ ਰਹੇ ਹਾਂ। ਕਿਉਂ ਬਾਬਾ ਜੀਵਨ ਸਿੰਘ ਜੀ ਜਿਹੜੇ ਸੀ, ਉਹਨਾਂ ਦਾ ਜਿਹੜਾ ਕੱਦ ਸੀ, ਉਹਨਾਂ ਦੀ ਜਿਹੜੀ ਕੁਰਬਾਨੀ ਸੀ, ਉਹਨਾਂ ਦੀਆਂ ਜਿਹੜੀਆਂ ਲੜਾਈਆਂ ਸੀ, ਮਿਸਾਲ ਪੂਰੇ ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਹੈਗੀਆਂ ਸੀਗੀਆਂ, ਉਹ ਬਹੁਤ ਵੱਡੀਆਂ ਕੁਰਬਾਨੀਆਂ ਸੀਗੀਆਂ। ਪਰ ਸਾਡੇ ਹੁਣ ਲੋਕ ਜਿਹੜੇ ਹੈਗੇ ਆ, ਇਹਨਾਂ ਚੀਜ਼ਾਂ ਨੂੰ ਜਾਣ ਚੁੱਕੇ ਆ, ਉਹ ਇਤਿਹਾਸ ਨੂੰ ਸਮਝ ਚੁੱਕੇ ਆ। ਅੱਜ ਤੁਸੀਂ ਦੇਖਦੇ ਹੋਵੋਗੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ, ਪਟਨਾ ਸਾਹਿਬ ਤੇ ਤੁਸੀਂ ਦੇਖਿਆ ਹੋਣਾ ਕਿਵੇਂ ਟ੍ਰੇਨਾਂ ਭਰ ਭਰ ਬਾਹਰਲੇ ਮੁਲਕਾਂ ਦੇ ਵਿੱਚ ਕਿਵੇਂ ਜਿਹੜਾ ਹੈਗਾ ਅੱਜ ਬਾਬਾ ਜੀਵਨ ਸਿੰਘ ਦਾ ਜਿਹੜਾ ਹੈਗਾ ਜਨਮ ਦਿਹਾੜਾ ਇਸ ਮਹੀਨੇ 'ਚ ਮਨਾਇਆ ਜਾ ਰਿਹਾ ਹੈ। ਇੱਕ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ। ਇਸ ਕਰਕੇ ਵੀ ਇਹ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਪੰਜਾਬ ਦੇ ਪ੍ਰਧਾਨ ਸਰ ਕਿਰਨਜੀਤ ਸਿੰਘ ਗੈਰੀ, ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਆ ਪੰਜਾਬ ਦੇ, ਉਹਨਾਂ ਨੇ ਇੱਕ ਸਾਰਾ ਇੱਕ ਫੈਸਲਾ ਲਿਆ ਵੀ ਜਿਨ੍ਹਾਂ ਲੋਕਾਂ ਨੇ ਇੰਨੀ ਜਾਗਰਤੀ ਲੈ ਕੇ ਆਂਦੀ ਹੈ ਬਾਬਾ ਜੀਵਨ ਸਿੰਘ ਬਾਰੇ, ਸਾਡੇ ਸੰਵਿਧਾਨ ਦੇ ਬਾਰੇ, ਜਿਵੇਂ ਕਿ 12.5% ਕੋਟਾ ਜਿਹੜਾ ਸਾਡੇ ਮਜ਼੍ਹਬੀ ਸਿੱਖ ਤੇ ਵਾਲਮੀਕੀ ਸਿੱਖਾਂ ਵਾਸਤੇ ਬੜੀ ਵੱਡੀ ਲੜਾਈ ਜਿਹੜੀ ਹੈਗੀ ਆ, ਉਹ ਸੁਪਰੀਮ ਕੋਰਟ ਦੇ ਵਿੱਚ ਵੀ ਚੱਲੀ, ਕੋਰਟ ਦੇ ਵਿੱਚ ਵੀ ਚੱਲੀ ਤੇ ਸੜਕਾਂ ਦੇ ਵਿੱਚ ਸਾਰਿਆਂ ਤੋਂ ਮਿਸਾਲ, ਜਿਹਦੇ ਵਿੱਚ ਡਾਕਟਰ ਸਾਹਿਬ ਤੁਹਾਡਾ ਵੀ ਇੱਕ ਬਹੁਤ ਵੱਡਾ ਯੋਗਦਾਨ ਤੁਹਾਡੀ ਟੀਮ ਦਾ ਸੀ। ਮੈਂ ਦੇਖਿਆ ਜਦੋਂ ਕਿਤੇ ਉਦੋਂ ਉਹ ਲੜਾਈ ਦੇ ਵਿੱਚ ਘੋਲ 'ਚ ਇੱਥੇ ਆਪਣੇ ਸੰਧਵਾਂ ਪਿੰਡ ਸੀ ਜਾਂ ਹੋਰ ਪਿੰਡ ਸੀ, ਰੇਲਾਂ ਰੋਕੀਆਂ, ਉਹਨਾਂ ਰੇਲਾਂ ਦੇ ਵਿੱਚ ਮੈਂ ਤੁਹਾਡੇ ਨਾਲ ਹੁੰਦਾ ਸੀ। ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਉੱਥੇ।
ਘਾਰੂ ਸਾਹਿਬ, ਉਸ ਟਾਈਮ ਇਹ ਯੋਗਦਾਨ ਸਾਰੇ ਸਮੁੱਚੀ ਕੌਮ ਦਾ ਸੀਗਾ, ਸਮੁੱਚੇ ਭਾਈਚਾਰੇ ਦਾ ਸੀਗਾ। ਉਹਦੇ ਵਿੱਚ ਸਾਡੇ ਬਲਵੀਰ ਸਿਵੀਆਂ ਜੀ ਤੇ ਭੁਪਿੰਦਰ ਸਿੰਘ ਵਾੜਾ ਦਰਾਖਾ, ਜਸਪਾਲ ਕੌਰ ਪੰਜਗਰਾਈ, ਵੀਰਪਾਲ ਕੌਰ ਬਰਗਾੜੀ ਤੇ
ਜੀ ਜੀ ਬਿਲਕੁਲ। ਬਿਲਕੁਲ।
ਗੁਰਤੇਜ ਸਿੰਘ ਬਿੱਟੂ, ਕਰਮਜੀਤ ਕੌਰ ਤੇ ਮੇਰੇ ਪਿੰਡ ਦੇ ਜਿਹੜੇ ਅੱਜ ਇਸ ਦੁਨੀਆ ਦੇ ਵਿੱਚ ਰਹੇ ਵੀ ਨਹੀਂ, ਉਹ ਵਿਚਾਰੇ ਚਲੇ ਗਏ ਇਸ ਦੁਨੀਆ ਤੋਂ, ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ। ਜਿਵੇਂ ਕਿ ਸਰਦਾਰ ਦਰਸ਼ਨ ਸਿੰਘ, ਜਗਸੀਰ ਸਿੰਘ ਜੀ ਹੈ, ਉਹਨਾਂ ਦੇ ਭਾਈ, ਉਹ ਤਾਂ ਅੱਜ ਕੱਲ੍ਹ ਹੈ, ਤੇ ਅਮਰਜੀਤ ਸਿੰਘ, ਉਹ ਵੀ ਇਸ ਦੁਨੀਆ ਤੋਂ ਚਲੇ ਗਏ, ਤੇ ਕਾਕੂ ਸਿੰਘ, ਵੀਰਾ ਸਿੰਘ ਖਾਲਸਾ ਤੇ ਬਹੁਤ ਸਾਡੇ ਪਿੰਡ ਦੇ ਵੀ ਲੋਕ ਸੀਗੇ। ਤੇ ਸਾਡੇ ਪਿੰਡ ਇਹ ਰੇਲਾਂ ਰੋਕ ਕੇ ਬਹੁਤ ਤਕਰੀਬਨ 20,000 ਜਿਹੜਾ ਵਿਅਕਤੀ ਸੀਗੇ, ਉੱਥੇ ਉਹਨਾਂ ਨੇ ਧਰਨਾ ਲਾਇਆ ਸੀ। ਤੇ ਮੋਗੇ ਤੋਂ ਸੀਗੇ ਸਰਦਾਰ ਸੁਖਚੈਨ ਸਿੰਘ ਜੀ, ਜਿਨ੍ਹਾਂ ਨੇ ਕਿ ਇਹ ਪਹਿਲਾਂ ਝੰਡਾ ਫੜਿਆ ਸੀ, ਤਿਆਰੀ ਉੱਥੋਂ ਹੋਈ ਸੀ। ਉਹਨਾਂ ਦੇ ਨਾਲ ਸੁਖਮੰਦਰ ਸਿੰਘ ਵੀ ਸੀਗੇ, ਕਿਰਨਜੀਤ ਸਿੰਘ ਗਹਿਰੀ ਵੀ ਸੀਗੇ, ਤੁਸੀਂ ਵੀ ਸੀਗੇ, ਬੋਹੜ ਸਿੰਘ ਘਾਰੂ ਵੀ ਸੀਗੇ ਤੇ ਹੋਰ ਵੀ ਬਹੁਤ ਸਮੁੱਚੀ ਲੀਡਰਸ਼ਿਪ ਸੀਗੀ ਜਿਹੜੀ ਭਾਈਚਾਰੇ ਦੀ। ਉਹਨਾਂ ਨੇ ਗਰਾਊਂਡ ਤੋਂ ਇਸ ਕੰਮ ਨੂੰ ਚੁੱਕਿਆ ਤੇ ਉੱਥੇ ਧਰਨੇ ਲਾਏ, ਤਾਂ ਇਹ ਅੱਗੇ ਜਾ ਕੇ ਕੇਸ ਇਹ ਰਜਿਸਟਰਡ ਹੋਇਆ। ਰਜਿਸਟਰ ਹੋ ਕੇ ਇਹ ਫਿਰ ਅੱਜ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਆਇਆ 12.5% ਦਾ ਸਾਡੇ ਭਾਈਚਾਰੇ ਵਾਸਤੇ ਦੇ ਦਿੱਤਾ। ਇਹ ਉਦੋਂ ਦਾ ਮਾਹੌਲ ਜਿਹੜਾ ਸੀ ਨਾ, ਬਹੁਤ ਵਧੀਆ ਹੀ ਮਾਹੌਲ ਸੀਗਾ। ਘਾਰੂ ਸਾਹਿਬ, ਤੁਹਾਨੂੰ ਮੈਂ ਇੱਥੇ ਇੱਕ ਗੱਲ ਇਹ ਵੀ ਦੱਸਣੀ ਚਾਹੁੰਦਾ ਕਿ ਜਦੋਂ ਅਸੀਂ 12.5% ਦਾ ਸੰਘਰਸ਼ ਲੜ ਰਹੇ ਸੀ, ਤਾਂ ਸਾਡੀ ਟੀਮ ਨੇ ਦਿਨ ਰਾਤ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ। ਪਿੰਡਾਂ ਦੇ ਵਿੱਚ ਮਜ਼ਦੂਰ ਲੋਕ ਸੀ ਜ਼ਿਆਦਾਤਰ ਸਾਡੇ ਭਾਈਚਾਰੇ ਦੇ। ਅਸੀਂ ਪਿੰਡਾਂ ਦੇ ਵਿੱਚ ਰਾਤ ਨੂੰ ਜਾ ਕੇ ਮੀਟਿੰਗਾਂ ਕਰਨੀਆਂ, ਦਿਨ ਰਾਤ ਸੌਣਾ ਨਹੀਂ। ਸਾਡੇ ਨਾਲ ਬਲਵੀਰ ਸਿਵੀਆਂ, ਗੁਰਤੇਜ ਸਿੰਘ ਬਿੱਟੂ, ਭੁਪਿੰਦਰ ਸਿੰਘ ਵਾੜਾ ਦਰਾਕਾ, ਬੀਬੀ ਜਸਪਾਲ ਕੌਰ ਤੇ ਪਿਆਰਾ ਸਿੰਘ, ਜੋ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਸਰਦਾਰ ਦਰਸ਼ਨ ਸਿੰਘ ਸੰਧਵਾਂ, ਕਾਕੂ ਸਿੰਘ, ਵੀਰਾ ਸਿੰਘ ਖਾਲਸਾ, ਮੈਂ, ਅਸੀਂ ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ। 2 ਮਹੀਨੇ ਇੰਨੀ ਮਿਹਨਤ ਕੀਤੀ ਕਿ ਅਸੀਂ ਇੰਨੇ ਕੁ ਲੋਕ ਜੁੱਟ ਕਰ ਲਏ ਸੀ। ਜਦੋਂ ਅਸੀਂ ਪਿੰਡ ਸੰਧਵਾਂ ਵਿਖੇ ਧਰਨਾ ਲਾਇਆ ਤਾਂ ਦੁਨੀਆ ਵੇਖਦੀ ਸੀ ਕਿ ਇਹ ਅੱਜ ਬਾਲਮੀਕ ਤੇ ਮਜ਼੍ਹਬੀ ਸਮਾਜ ਇਕੱਠਾ ਹੋ ਕੇ ਰੇਲਾਂ ਰੋਕ ਰਿਹਾ। ਤੇ ਇਹ ਇੱਕ ਇਤਿਹਾਸ ਦੇ ਵਿੱਚ ਪਹਿਲਾ ਦਿਨ ਸੀ ਜਦੋਂ ਕਿ ਮਜ਼੍ਹਬੀ ਸਿੱਖ ਤੇ ਬਾਲਮੀਕ ਭਾਈਚਾਰੇ ਨੇ ਰਲ ਕੇ ਰੇਲਾਂ ਰੋਕੀਆਂ ਤੇ 12.5% ਬਾਰੇ ਲੜਾਈ ਕੀਤੀ। ਉਸ ਟਾਈਮ ਤੇ ਕਈ ਘਰਾਂ ਦੇ ਵਿੱਚ ਜਦੋਂ ਉਹਨਾਂ ਤੇ ਪਰਚੇ ਹੋਏ ਜਾਂ ਸੱਟਾਂ ਵੱਜੀਆਂ ਤੇ ਖਾਣ ਨੂੰ ਰੋਟੀ ਵੀ ਨਹੀਂ ਸੀ, ਤੇ ਉਹਨਾਂ ਲੋਕਾਂ ਨੇ ਇਹ ਸੰਘਰਸ਼ ਬਹੁਤ ਹੀ ਦਿਲੋਂ, ਤਨੋਂ, ਮਨੋਂ, ਧਨੋਂ ਸਾਰਿਆਂ ਨੇ ਰਲ ਕੇ ਇਹ ਲੜਿਆ, ਜਿਹਦੀ ਕਿ ਜਿੱਤ ਪ੍ਰਾਪਤ ਅੱਜ ਹੋਈ ਹੈ। ਅਸੀਂ ਅੱਜ ਵੀ ਉਹਨਾਂ ਸਾਰੇ ਲੋਕਾਂ ਦਾ, ਸਾਰੇ ਸਮਾਜ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਲੜਾਈ ਲੜ ਕੇ ਅੱਜ ਸਾਡੀ ਕੌਮ ਦੀ, ਅੱਜ ਸਾਡੀ ਜਿਹੜੀ ਭਾਈਚਾਰੇ ਦੀ ਇੱਜ਼ਤ ਮਾਣ ਸਨਮਾਨ ਨੂੰ ਵਧਾਇਆ ਤੇ 12.5% ਅੱਜ ਅਸੀਂ ਇਹਦਾ ਰਾਖਵਾਂਕਰਨ ਦਾ ਹਿੱਸਾ ਲੈ ਰਹੇ ਹਾਂ। ਉਦੋਂ ਅਸੀਂ ਇੱਕ ਸੰਸਥਾ ਬਣਾਈ ਸੀ ਜੋ ਕਿ ਸਰਦਾਰ ਸੁਖਚੈਨ ਸਿੰਘ ਮੋਗਾ ਵੱਲੋਂ ਤਿਆਰ ਕੀਤੀ ਸੀ, ਰਾਖਵਾਂਕਰਨ ਬਚਾਓ ਮੋਰਚਾ, ਤੇ ਉਸ ਦੇ ਝੰਡੇ ਨੂੰ ਲੈ ਕੇ ਅੱਜ ਸਾਡੀ ਜਿੱਤ ਪ੍ਰਾਪਤ ਹੋਈ ਆ। ਅੱਜ ਸਾਡੇ ਵਿੱਚ ਸਰਦਾਰ ਸੁਖਚੈਨ ਸਿੰਘ ਵੀ ਨਹੀਂ ਰਹੇ ਤੇ ਮੋਗੇ ਵਾਲੇ ਬਹੁਤ ਹੀ ਲੋਕ ਸਨ ਜਿਹੜੇ ਉਹਨਾਂ ਨੇ ਵੀ ਬਹੁਤ ਜਿਹੜੀ ਹੈ ਇਹਦੇ ਵਿੱਚ ਆਪਣਾ ਸਭ ਕੁਝ ਦੁੱਖ ਸੰਤਾਪ ਹੰਢਾਏ ਹੈ ਤੇ ਰੱਜ ਕੇ ਸੰਘਰਸ਼ ਕੀਤਾ ਹੈ। ਦਿੱਲੀ ਗਏ, ਚੰਡੀਗੜ੍ਹ ਗਏ ਅਸੀਂ, ਚੰਡੀਗੜ੍ਹ ਜਾ ਕੇ ਉੱਥੇ ਮੀਟਿੰਗ ਹੋਈ, ਉਹਦੇ ਦੌਰਾਨ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਸੀ। ਫਿਰ ਪਿੰਡ 'ਚ ਆਏ, ਪਿੰਡਾਂ ਵਿੱਚ ਆ ਕੇ ਸਾਨੂੰ ਜਿਹੜਾ ਮਹਿਮੇ ਉੱਥੇ ਅਸੀਂ ਫੇਰ ਰੇਲ ਰੋਕਿਆ। ਉਸ ਤੋਂ ਬਾਅਦ ਸਾਡੇ ਸੱਟਾਂ ਵੀ ਵੱਜੀਆਂ, ਕਈਆਂ ਨੂੰ ਜੇਲ੍ਹਾਂ ਵੀ ਹੋਈਆਂ, ਕਈਆਂ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਵੀ ਵੱਜੀਆਂ। ਉਹਨਾਂ ਵਿੱਚੋਂ ਸਾਡੇ ਪਿੰਡ ਸੰਧਵਾਂ ਦੇ ਵੀ ਕਈ ਲੋਕ ਹੈ, ਪਿੰਡ ਜਲਾਲਿਆਣਾ, ਵੀਰੇ ਵਾਲਾ, ਵਾੜਾ ਦਰਾਕਾ, ਬਹੁਤ ਪਿੰਡਾਂ ਦੇ ਲੋਕ ਆ ਜਿਹੜੇ ਨੇੜੇ ਤੇ ਜਿੱਤ ਗਿੱਲ, ਬਹੁਤ ਹੀ ਤਕਰੀਬਨ ਪਿੰਡ ਸੰਧਵਾਂ ਸਾਰਾ ਸੀਗਾ ਤੇ ਬਹੁਤ ਹੀ ਯੁੱਧ ਨਾਲ ਇਹ ਲੜਾਈ ਲੜੀ ਸੀ, ਜਿਸ ਦਾ ਕਿ ਅੱਜ ਸਾਨੂੰ ਲਾਭ ਮਿਲਿਆ, ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ 12.5% ਦਾ। ਇਹ ਸਾਰੇ ਲੋਕਾਂ ਨੂੰ, ਜਿਨ੍ਹਾਂ ਜਿਹੜੇ ਸਮਾਜ ਦੇ ਲੋਕਾਂ ਨੇ ਲੜਾਈ ਲੜੀ, ਉਹਨਾਂ ਨੂੰ ਇਹ ਮਾਣ ਸਤਿਕਾਰ ਮਿਲ ਰਿਹਾ।
ਦੇਖੋ ਡਾਕਟਰ ਸਾਹਿਬ, ਮੈਂ ਉਹੀ ਗੱਲ ਕਰ ਰਿਹਾ ਜਿਹੜਾ ਸਰਦਾਰ ਕਿਰਨਜੀਤ ਸਿੰਘ ਗਹਿਰੀ ਨੇ ਉਪਰਾਲਾ ਕੀਤਾ ਨਾ, ਜਿਵੇਂ ਤੁਸੀਂ ਕਿ ਤੁਹਾਡੀਆਂ ਜਿਵੇਂ ਜਥੇਬੰਦੀਆਂ ਸਾਰੀਆਂ ਵੱਖ-ਵੱਖ ਜਥੇਬੰਦੀਆਂ, ਘੱਟ ਤੋਂ ਘੱਟ 32-32 ਜਥੇਬੰਦੀਆਂ ਹੈਗੀਆਂ ਜਿਹੜੀਆਂ ਸਮਾਜ ਦੀ ਲੜਾਈ ਲੜ ਰਹੀਆਂ, ਉਹਦੇ ਵਿੱਚ ਜਿਹੜੇ ਪੰਜਾਬ ਦੇ ਉੱਘੇ ਲੀਡਰ ਹੈ ਜਿਨ੍ਹਾਂ ਨੇ ਹੱਡ ਤੋੜ ਮਿਹਨਤ ਕੀਤੀ, ਜੇਲ੍ਹਾਂ ਦੇ ਵਿੱਚ ਗਏ ਸਾਥੀ, ਉਹਨਾਂ ਸਾਰੇ ਸਾਥੀਆਂ ਦਾ ਸਤਿਕਾਰ ਕਰਨ ਵਾਸਤੇ ਜਿਹੜਾ ਹੈਗਾ ਉਹ ਬਾਬਾ ਜੀਵਨ ਸਿੰਘ ਜੀ ਦੇ ਉਸ ਦਿਹਾੜੇ ਦੇ ਉੱਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਾਣ ਸਤਿਕਾਰ ਕਰਕੇ ਉਹਨਾਂ ਨੂੰ ਇੱਕ ਉਹਨਾਂ ਦਾ ਮਨੋਬਲ ਵੱਡਾ ਕਰਨ ਵਾਸਤੇ ਵੀ ਅਗਾਂਹ ਅੱਗੇ ਵੀ ਜਿਹੜੀਆਂ ਲੜਾਈਆਂ ਉਹ ਲੜਦੇ ਰਹਿਣ, ਇਸ ਉਪਰਾਲਾ ਕੀਤਾ। ਤੇ ਉਸ ਉਪਰਾਲੇ ਦੇ ਵਿੱਚ ਮੈਂ ਬੇਨਤੀ ਕਰਦਾ ਤੁਹਾਡੀ ਵੀ ਸਾਰੀ ਸਮੁੱਚੀ ਟੀਮ ਨੂੰ ਜਿਹੜੀ ਹੈਗੀ ਉੱਥੇ ਪਹੁੰਚੇ। ਹੋਰ ਵੀ ਮੈਂ ਜਿਹੜੀਆਂ ਸਾਡੀਆਂ ਦਲਿਤ ਜਥੇਬੰਦੀਆਂ ਦੇ ਆਗੂ ਹੈ, ਜਾਂ ਬਾਬਾ ਜੀਵਨ ਸਿੰਘ ਦੇ ਇਤਿਹਾਸ ਦੀ ਲੜਾਈ ਹੈ ਤੇ ਜਾਂ ਬਾਬਾ ਜੀਵਨ ਸਿੰਘ ਜੀ ਦੇ ਹੋਰ ਵੀ ਜਿਹੜੇ ਹੈਗੇ ਪੈਰੋਕਾਰ ਜਿਨ੍ਹਾਂ ਨੇ ਕਿ ਕੀਤਾ ਤੇ ਜਿਨ੍ਹਾਂ ਨੇ ਵੀ ਜੰਗਾਂ 12.5% ਕੋਟੇ ਦੀਆਂ ਲੜੀਆਂ ਹੈ, ਉਹ ਬੰਦੇ ਉੱਥੇ ਹਰ ਹਾਲਤ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਉੱਥੇ ਦਰਸ਼ਨ ਜ਼ਰੂਰ ਦੇਣੇ ਆ। ਉੱਥੇ ਤੁਹਾਡਾ ਮਾਣ ਸਤਿਕਾਰ ਹੋਊਗਾ, ਉੱਥੇ ਤੁਹਾਡੇ ਪਿਆਰ ਭਰੀ ਤੁਹਾਡੇ ਨਾਲ ਜੀ ਆਇਆਂ ਤੁਹਾਨੂੰ ਕਿਹਾ ਜਾਊਗਾ। ਇਹ ਸਰਦਾਰ ਕਿਰਨਜੀਤ ਸਿੰਘ ਗਹਿਰੀ ਦਾ ਤੇ ਦਲਿਤ ਮਹਾਪੰਚਾਇਤ ਦੀ ਟੀਮ ਨੂੰ ਇੱਕ ਸੱਦਾ ਹੈ, ਉਹਨਾਂ ਲੋਕਾਂ ਨੂੰ ਦਿੱਤਾ ਜਿਹੜੇ ਲੋਕ ਅੱਜ ਉਹ ਜ਼ਮੀਨ ਦੇ ਉੱਤੇ ਲੜ ਕੇ ਜੇਲ੍ਹਾਂ ਦੇ ਵਿੱਚ ਗਏ, ਉਹਨਾਂ ਦੀ ਵੱਡੀਆਂ ਕੁਰਬਾਨੀਆਂ ਹੋਈਆਂ, ਉਹਨਾਂ ਸਾਰਿਆਂ ਨੂੰ ਭਾਵੇਂ ਕੋਈ ਲੇਡੀਜ਼ ਆ ਉਹ ਪੰਜਾਬ ਲੈਵਲ ਤੇ ਲੜਦੀ ਸੀ, ਭਾਵੇਂ ਕੋਈ ਜੈਂਟਸ ਹੈ ਜਿਹੜੇ ਅੱਜ ਸਾਡੇ 'ਚ ਨਹੀਂ ਰਹੇ, ਉਹਨਾਂ ਨੂੰ ਵੀ ਮੈਂ ਸ਼ਰਧਾ ਦੇ ਫੁੱਲ ਭੇਟ ਕਰਾਂਗੇ ਉੱਥੇ ਵੀ, ਉਹਨਾਂ ਵਾਸਤੇ ਵੀ ਜਿਹੜੇ ਉਹਨਾਂ ਦੇ ਪਰਿਵਾਰ ਵਾਸਤੇ ਕਿਸੇ ਦਵਾਈ ਮੰਗਾਂਗੇ, ਉਹਨਾਂ ਦੇ ਪਰਿਵਾਰ ਨੂੰ ਮਾਣ ਸਤਿਕਾਰ ਦੇਵਾਂਗੇ।
ਡਾਕਟਰ ਸਾਹਿਬ, ਜਿਹੜਾ ਕੱਲ ਕਾਂਗਰਸ ਪਾਰਟੀ ਹੈ ਪਿੰਡਾਂ ਦੇ ਵਿੱਚ ਧਰਨੇ ਲਾ ਰਹੀ ਹੈ, ਤੇ ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਧਰਨੇ ਇਕੱਲੀ ਕਾਂਗਰਸ ਪਾਰਟੀ ਨਹੀਂ ਲਾਉਂਦੀ, ਧਰਨੇ ਦਲਿਤ ਜਥੇਬੰਦੀਆਂ ਵੀ ਲਾਉਂਦੀਆਂ, ਖੱਬੀਆਂ ਸੱਜੀਆਂ ਪਾਰਟੀਆਂ ਵੀ ਜਿਹੜੀਆਂ ਲਾਉਂਦੀਆਂ। ਇਹ ਜਿਹੜਾ ਕੱਲ੍ਹ ਨੂੰ ਇੱਕ ਹਲਕਾ ਵਿੱਚ ਜਿਹੜਾ ਧਰਨਾ ਲੱਗਣਾ 17 ਤਰੀਕ ਨੂੰ, ਇਹ ਆਪਣੋ ਆਪਣੇ ਹਲਕਾ ਇੰਚਾਰਜਾਂ ਦੀ ਅਗਵਾਈ, ਜਿਵੇਂ ਕੋਟਕਪੂਰੇ 'ਚ ਸਰਦਾਰ ਅਜੇਪਾਲ ਦੀ ਅਗਵਾਈ ਥੱਲੇ ਲੱਗੂਗਾ, ਵੱਖ-ਵੱਖ ਵੀ ਜਿਹੜੇ ਅਗਵਾਈ ਕਰਦੇ ਉਹਨਾਂ ਦੀ ਅਗਵਾਈ ਦੇ ਵਿੱਚ ਲੱਗਣਾ। ਇਹ ਤੁਸੀਂ ਦੇਖਦੇ ਹੋ ਵੀ ਅੱਜ ਜਿਹੜਾ ਪੰਜਾਬ ਦੇ ਹਾਲਾਤ ਹੈ, ਲਾਅ ਆਰਡਰ ਜਿਹੜਾ ਇੰਨਾ ਜਿਹੜਾ ਮਾੜਾ ਹੋ ਚੁੱਕਿਆ ਵੀ ਅੱਜ ਕੱਲ੍ਹ ਘਰੇ ਬੈਠੇ ਬੰਦੇ ਨੂੰ ਪਤਾ ਨਹੀਂ ਵੀ ਕੀ ਹੋ ਜਾਣਾ, ਕਿਹਨੇ ਆ ਕੇ ਬੰਦੇ ਨੂੰ ਮਾਰ ਦੇਣਾ। ਤੁਸੀਂ ਪਿੱਛੇ ਵੀਡੀਓ ਦੇਖੀ ਹੋਣੀ ਹੈ, ਇੱਕ ਕੁੱਤੇ ਦੀ ਲੜਾਈ ਪਿੱਛੇ ਦੋਵੇਂ ਪਿਓ ਪੁੱਤਾਂ ਨੂੰ ਜਿਹੜਾ ਘੜੀਸ ਘੜੀਸ ਕਿਵੇਂ ਉਹਨਾਂ ਦੀ ਜਿਹੜੀ ਮੌਤ ਕਤਲ ਕੀਤੀ। ਘਰਾਂ 'ਚ ਵੜ ਜਾਂਦੇ ਆ ਨਸ਼ੇੜੀ, ਵਾਲੀਆਂ ਪੱਟ ਕੇ ਲੈ ਗਏ, ਪੇਟੀਆਂ ਦੇ ਕੁੰਡੇ ਪੱਟ ਕੇ, ਚਾਰ ਜਿਹੜੇ ਛਿੱਲੜ ਆ ਉਹ ਕੱਢ ਕੇ ਲੈ ਗਏ, ਕੁੱਟ ਕੇ ਮਾਰ ਗਏ, ਇੱਟੋ ਇੱਟੀ ਹੋ ਗਏ, ਦਰਵਾਜ਼ੇ ਭੰਨ ਗਏ। ਇਹ ਜਿਹੜਾ ਹਾਲਾਤ ਹੋਇਆ ਨਾ, ਇਹ ਝਾੜੂ ਸਰਕਾਰ ਦੀ ਪਤਾ ਨਹੀਂ ਕਿੱਥੇ ਕਮੀ ਕੀ ਹੈ। ਇਹ ਭਗਵੰਤ ਮਾਨ ਨੂੰ ਪਤਾ ਨਹੀਂ ਕੰਮ ਕਰਨਾ ਨਹੀਂ ਆਉਂਦਾ, ਪਤਾ ਨਹੀਂ ਦਿਸ਼ਾ ਦਿੱਤੀ ਨਹੀਂ ਜਾਂਦੀ ਗੀ। ਹਰ ਜਿਹੜਾ ਵਰਕਰ ਹੈ, ਭਾਵੇਂ ਦੀ ਕੋਈ ਬਿਜਲੀ ਕਰਮਚਾਰੀ ਹੈ, ਭਾਵੇਂ ਕੋਈ ਡਾਕਟਰ ਕਰਮਚਾਰੀ ਹੈ, ਆਹ ਤੁਸੀਂ ਮਜ਼ਦੂਰਾਂ ਦੇ ਦੇਖ ਲਓ, ਮਜ਼ਦੂਰਾਂ ਨੇ ਸਭ ਤੋਂ ਜ਼ਿਆਦਾ ਵੋਟਾਂ ਪਾ ਕੇ ਜਿਨ੍ਹਾਂ ਲੋਕਾਂ ਨੇ ਸਿਰ ਤੇ ਝਾੜੂ ਬੰਨੇ, ਚੌਂਕਾਂ ਦੇ ਵਿੱਚ ਖੜ੍ਹ ਕੇ ਨਾਅਰੇ ਮਾਰ-ਮਾਰ ਵੋਟਾਂ ਪਾਈਆਂ, ਜਿਹੜੇ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਬਣੂਗੀ, ਤੇ ਆਮ ਪਾਰਟੀ ਦੇ ਜਿਹੜੇ ਵਰਕਰ ਹੈ ਉਹ ਅੱਜ ਰੋਂਦੇ ਫਿਰਦੇ ਆ, ਸਾਨੂੰ ਤਾਂ ਪੁੱਛਦੇ ਹੀ ਨਹੀਂ। ਇਹ ਆਮ ਲੋਕਾਂ ਦੀ ਜਿਹੜੀ ਸਰਕਾਰ ਹੈ ਇਹ ਖਾਸ ਲੋਕਾਂ ਦੀ ਬਣ ਕੇ ਰਹੇਗੀ। ਇਹ ਖਾਸ ਲੋਕਾਂ ਦੀ ਸਰਕਾਰ ਇਸ ਕਰਕੇ ਹੋ ਗਈ ਵੀ ਹੁਣ ਖਾਸ ਲੋਕਾਂ ਨੂੰ ਟਿਕਟਾਂ ਮਿਲਣੀਆਂ। ਸਰਪੰਚੀ ਵੇਲੇ ਦੇਖ ਲਿਓ ਤੁਸੀਂ, ਅਜੇ ਤੱਕ ਅੱਜ ਜਿਹੜੀਆਂ ਰਹਿੰਦੀਆਂ ਚੋਣਾਂ ਜਿਹੜੀਆਂ ਰਹਿੰਦੀਆਂ ਉਹ ਅਜੇ ਤੱਕ ਉਹ ਕਰਵਾਈਆਂ ਨਹੀਂ ਗਈਆਂ ਗੀਆਂ। ਉੱਤੋਂ ਜਿਹੜਾ ਹੈਗਾ ਉਹ ਸਰਪੰਚੀ ਦੀਆਂ ਚੋਣਾਂ ਦਾ ਬਿਗਲ ਵੱਜ ਗਿਆ। ਕਿਤੇ ਕਹਿੰਦਾ ਮੈਂ ਜਿਹੜੇ ਹੈਗੇ ਆ ਉਹ ਮੈਂਬਰ ਉਹ ਸਰਪੰਚ ਨੂੰ ਚੁਣਨਗੇ, ਸਰਪੰਚ ਆਪਦੀ ਜਿਹੜੀ ਹੈਗੀ ਆ ਪੰਚਾਇਤ ਪਿੰਡਾਂ ਦੀ ਮਰਜ਼ੀ ਨਾਲ ਚੁਣੂਗੀ, ਉਹਨਾਂ ਨੂੰ ਮਾਨਤਾਨ ਦੇਵਾਂਗੇ। ਇਹ ਪਤਾ ਨਹੀਂ ਕੀ ਹੋਣਾ ਹੈ, ਕੀ ਹੈ ਗਰਭ 'ਚ ਗੱਲਾਂ ਇਹ।
ਕਾਰੂ ਸਾਹਿਬ, ਜਿਹੜਾ ਕੱਲ ਦਾ ਧਰਨਾ ਹੈ, ਧਰਨੇ ਦਾ ਮੇਨ ਮਕਸਦ ਕੀ ਹੈ? ਕਿਸ ਵਾਸਤੇ ਕਾਂਗਰਸ ਪਾਰਟੀ ਜਾਂ ਕੋਈ ਵੀ ਧਰਨਾ ਕੱਲ ਨੂੰ 17 ਤਰੀਕ ਨੂੰ ਲਗਾ ਰਿਹਾ ਹੈ, ਇਹਦਾ ਮੇਨ ਕਾਰਨ ਕੀ ਹੈ? ਕੀ ਮੇਨ ਮੁੱਦੇ ਇਹਦੇ ਵਿੱਚ?
ਮੇਨ ਕਾਰਨ ਤਾਂ ਇਹਦਾ ਇਹੀ ਹੈ, ਸਰਕਾਰ ਨੂੰ ਇੱਕ ਚੇਤਾਵਨੀ ਹੈ ਵੀ ਸਰਕਾਰ ਜਿਹੜੀ ਸਮੇਂ ਦੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਤੋਂ ਪੰਜਾਬ ਦੇ ਲੋਕਾਂ ਦਾ ਜਿਹੜਾ ਹੈਗਾ ਜਿਹੜਾ ਬਣਦਾ ਮਾਨ ਸਤਿਕਾਰ ਉਹ ਨਹੀਂ ਦਿੱਤਾ ਗਿਆ।
ਕੀ
ਜਿਹੜੀਆਂ ਉਹਨੇ ਕਿਹਾ ਸੀ, ਹੁਣ ਤੁਸੀਂ ਤੇਲ ਦੇਖ ਲਓ, ਚਰਨਜੀਤ ਚੰਨੀ ਆਇਆ ਉਦੋਂ, ਚਰਨਜੀਤ ਚੰਨੀ ਨੇ ਆਉਣ ਸਾਰ ਜਿਹੜਾ ਹੈਗਾ ਤੇਲ ਦੇ ਵਿੱਚ ਕਿ ਉਹ ਕਟੌਤੀ ਕੀਤੀ, 10 ਰੁਪਏ ਮੈਨੂੰ ਲੱਗਦਾ ਕਟੌਤੀ ਕੀਤੀ, 15 ਰੁਪਏ ਤੇਲ ਵਧਿਆ, ਕੁਛ 5 ਰੁਪਏ ਸੈਂਟਰ ਦੀ ਸਰਕਾਰ ਨੇ ਕੀਤਾ। ਤੇ ਇਹ ਜਿਹੜਾ ਅੱਜ ਜਿਹੜਾ ਹੁਣ ਤੇਲ ਦੀ ਵਾਧੇ, ਹੁਣ ਤੁਸੀਂ ਮਜ਼ਦੂਰਾਂ ਦੇ ਉੱਤੇ ਲੈ ਲਓ, ਭਾਵੇਂ ਦੀ ਉਹ ਪੱਲੇਦਾਰ ਹੈ ਜਾਂ ਕੋਈ ਭੱਠਿਆਂ ਦੇ ਮਜ਼ਦੂਰ ਹੈ, ਮੈਨੂੰ ਲੱਗਦਾ ਵੀ 3 ਸਾਲ ਦੇ ਲਗਭਗ ਜਿਹੜੀ ਇਹ ਸਰਕਾਰ ਬਣਨ ਨੂੰ ਆ ਰਹੀ ਹੈ, 3 ਸਾਲ ਹੋ ਗਏ ਇਹਨਾਂ ਨੂੰ, 3 ਸਾਲਾਂ ਦੇ ਵਿੱਚ ਕਿਸੇ ਮਜ਼ਦੂਰ ਆਗੂ ਨੂੰ, ਕਿਸੇ ਵੱਡੇ ਮਜ਼ਦੂਰ ਆਗੂ ਨੂੰ, ਦਲਿਤ ਆਗੂ ਨੂੰ ਮਿਲਿਆ ਨਹੀਂਗਾ। ਉਹਨਾਂ ਦੀ ਜਿਹੜੀ ਮੁਸ਼ਕਲ ਸੁਣਨ ਵਾਸਤੇ, ਉਹਨਾਂ ਦੀ ਗੱਲਬਾਤ ਸੁਣਨ ਵਾਸਤੇ ਅਜੇ ਵੀ ਨਹੀਂ ਮਿਲਿਆ। ਇਸ ਕਰਕੇ ਵੀ ਇਹ ਕਿਸਾਨ ਵਿਰੋਧੀ ਤਾਂ ਹੈ ਹੀ ਹੈ, ਇਹ ਦੁਕਾਨ ਵਿਰੋਧੀ ਹੈ।
ਇਹ ਸਮਾਜ ਵਿਰੋਧੀ ਸਰਕਾਰ ਹੈ ਤੇ ਇਹ ਬਹੁਤ ਵੱਡਾ ਦਲਿਤ ਵਿਰੋਧ ਵੀ ਦਲਿਤਾਂ ਨੂੰ ਹੈਗਾ ਵੀ ਯਾਰ ਇੱਕ ਵਾਰ ਵੀ ਦਲਿਤ ਆਗੂ ਨੂੰ ਮਿਲਿਆ, ਇੱਕ ਵਾਰ ਵੀ ਕਿਤੇ ਮਿਲਿਆ ਤਾਂ ਮੈਨੂੰ ਦੱਸ ਦਿਓ। ਕਿੰਨੀਆਂ ਜਥੇਬੰਦੀਆਂ ਨੇ ਹੱਥ ਬੰਨ੍ਹ ਕੇ ਬੇਨਤੀ ਵੀ ਕੀਤੀ ਵੀ ਸਾਨੂੰ ਆਹ ਤੁਹਾਡੇ ਅੱਗੇ ਮੰਗਾਂ ਰੱਖਣੀਆਂ, ਸਾਨੂੰ 2 ਮਿੰਟ ਦਾ ਟਾਈਮ ਦੇ ਦਿਓ, ਟਾਈਮ ਦੇ ਕੇ ਮੁੱਕਰ ਜਾਂਦਾ, ਟਾਈਮ ਦੇ ਕੇ ਮੁੱਕਰ ਜਾਂਦਾ। ਇਸ ਕਰਕੇ ਪੰਜਾਬ ਦੇ ਹਾਲਾਤ ਆ ਜਿਹੜੇ ਇਹ ਬਹੁਤ ਵਿਗੜ ਰਹੇ ਆ। ਅੱਜ ਸਾਡੇ ਸਤਿਕਾਰਯੋਗ ਰਾਜਾ ਵੜਿੰਗ ਜੀ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਐਲਾਨ ਕੀਤਾ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰੋ, ਇਹਨਾਂ ਚੀਜ਼ਾਂ ਤੇ ਜਿਹੜੇ ਹੈਗੇ ਜਿਹੜਾ ਸੰਦੇਸ਼ ਜਿਹੜਾ ਹੈਗਾ ਧਰਨੇ ਮੁਜ਼ਾਹਰੇ ਕਰਕੇ ਦਿਓ, ਲੋਕਾਂ ਨੂੰ ਜਗਾਓ ਵੀ ਇਹ ਸਰਕਾਰ ਜੇ ਫੇਰ ਇਹੋ ਜਿਹੀਆਂ ਸਰਕਾਰਾਂ ਮਾੜੀਆਂ ਆ ਗਈਆਂ ਤੇ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਤੇ ਮਾੜਾ ਹੋਊਗਾ। ਤੇ ਇਸ ਕਰਕੇ ਸਾਡੀ ਜਿਹੜੀ ਆਉਣ ਵਾਲੀ ਸਰਕਾਰ ਉਹ ਕਾਂਗਰਸ ਦੀ ਤੈਅ ਹੈ ਵੀ ਕਾਂਗਰਸ ਦੀ ਬਣਨੀ ਬਣਨੀ ਆ।
ਪੈਟਰੋਲ ਕੀਮਤਾਂ ਦੇ ਵਿੱਚ ਪੈਟਰੋਲ, ਡੀਜ਼ਲ ਜਾਂ ਬਿਜਲੀ ਦੇ ਬਿੱਲ, ਬੇਰੁਜ਼ਗਾਰੀ, ਇਹਨਾਂ ਨੂੰ ਲੈ ਕੇ ਫਿਰ ਕੱਲ ਕਾਂਗਰਸ ਪਾਰਟੀ ਹੈ ਜੋ ਜਗ੍ਹਾ ਜਗ੍ਹਾ ਤੇ ਧਰਨੇ ਲਗਾਏ।
ਵੱਧ ਸਰਦਾਰ ਚਰਨਜੀਤ ਚੰਨੀ ਜੀ ਨੇ ਬਿਜਲੀ ਦੇ ਬਿੱਲ ਉਹਨੇ ਆਉਣ ਸਾਰ ਮਾਫ ਕੀਤੇ, ਭਾਵੇਂ ਕਿਸੇ ਦਾ 2.5 ਲੱਖ ਸੀ, ਭਾਵੇਂ ਕਿਸੇ ਦਾ 2 ਲੱਖ ਸੀ, 2-2 ਸਾਲਾਂ ਦੇ 3-3 ਸਾਲਾਂ ਦੇ ਪੱਟੇ ਮੀਟਰ ਵੀ ਲਵਾਏ। ਆਹ ਪਿੰਡਾਂ ਦੇ ਵਿੱਚ ਸਾਡੇ 12,000 ਤੋਂ ਵੱਧ ਪਿੰਡ ਆ, ਪੀਣ ਵਾਲੇ ਆਰਓ ਪਾਣੀ ਲੱਗੇ ਸੀਗੇ, ਉਹਨਾਂ ਦੇ ਬਿੱਲਾਂ ਤੋਂ ਬਗੈਰ ਉਹ ਜਿਹੜੇ ਉਹ ਖੜੇ ਸੀ ਆਰਓ, ਉਹ ਉਹਨਾਂ ਦੀਆਂ ਜਿਹੜੀਆਂ ਕੱਟੀਆਂ ਸੀਗੀਆਂ। ਪਰ ਸਰਦਾਰ ਚਰਨਜੀਤ ਚੰਨੀ ਕਾਟੋ ਕਲੇਸ਼ ਦੇ ਵਿੱਚ ਬਣੇ। ਜਿਹੜੀ ਚੰਗੀ ਕਾਰਗੁਜ਼ਾਰੀ ਜਿਹੜੀ ਹੈਗੀ ਆ ਉਹ ਕੈਪਟਨ ਸਾਹਿਬ ਦੀ ਵੀ ਨਹੀਂ ਰਹੀ। ਮੈਂ ਕਹੂੰਗਾ ਕਾਂਗਰਸੀ ਬੰਦਾ ਸੀਗਾ ਜਾਂ ਕਾਂਗਰਸੀ ਵੱਡਾ ਨੇਤਾ ਸੀਗਾ, ਪਰ ਜਿਹਨੇ ਕੰਮ ਮਾੜਾ ਕੀਤਾ ਉਹਦੇ ਤੇ ਨਿਖੇਧੀ ਅਸੀਂ ਕਰਾਂਗੇ। ਤੇ ਇਹਨਾਂ ਨੇ ਵੀ ਜਿਹੜੀ ਗੁਟਕੇ ਦੀਆਂ ਸਹੁੰਆਂ ਪਾ ਕੇ ਲੋਕਾਂ ਨੂੰ ਜਿਹੜਾ ਟਾਲ ਮਟੋਲ ਤੇ ਰੱਖਿਆ ਤੇ ਅੱਜ ਉਹਦਾ ਵੀ ਖਮਿਆਜਾ ਕੈਪਟਨ ਨੂੰ ਵੀ ਭੁਗਤਣਾ ਪਿਆ।
ਘਾਰੂ ਸਾਹਿਬ, ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਥੋੜੇ ਦਿਨਾਂ ਤੱਕ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਹੋ ਜਿਹਾ ਜਿਹੜਾ ਅਕਸ਼ ਹੋਊਗਾ ਕਾਂਗਰਸ ਪਾਰਟੀ ਦਾ, ਕੀ ਕਰੂਗੀ ਕਾਂਗਰਸ ਪਾਰਟੀ, ਕੀ ਕੀ ਮੁੱਦੇ ਹੋਣਗੇ?
ਦੇਖੋ, ਕਾਂਗਰਸ ਪਾਰਟੀ ਦੇ ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹਿ ਕੇ ਗਿਆ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਜਿਹੜਾ ਗਰੀਬਾਂ ਨੂੰ ਵੱਡਾ ਬਜਟ ਮਿਲਿਆ ਸੀ ਮਨਰੇਗਾ ਮਜ਼ਦੂਰੀ ਦਾ ਵਿੱਚ, ਤੇ ਉਹ ਜਿਹੜਾ ਬਜਟ ਵੀ ਜਿਹੜਾ ਘਟਾ ਕੇ ਇਹਨਾਂ ਨੇ ਪੂੰਜੀਪਤੀ ਲੋਕਾਂ ਨੂੰ ਦਿੱਤਾ। ਤੇ ਅੱਜ ਨਰੇਗਾ ਦਾ ਕੰਮ ਵੀ ਪਿੰਡਾਂ 'ਚ ਨਾ ਮਾਤਰਾ ਚੱਲਦਾ ਹੈ। ਨਾ ਮਾਤਰਾ ਚੱਲਣਾ ਵੀ ਪਿੰਡਾਂ ਦੇ ਵਿੱਚ ਲੋਕ ਜਿਹੜੇ ਨਰੇਗਾ ਵਾਲੇ ਆ ਉਹ ਵੀ ਨਿਰਾਸ਼ ਹੈ ਇਹ ਝਾੜੂ ਵਾਲੀ ਸਰਕਾਰ ਤੇ ਸੈਂਟਰ ਸਰਕਾਰ ਤੇ ਆਉਣ ਵਾਲੀ ਜਿਹੜੀ ਸਰਕਾਰ ਹੈ। ਇਸ ਕਰਕੇ ਵੀ ਉਹ ਕੰਮਾਂ ਨੂੰ, ਜਿਵੇਂ ਚਰਨਜੀਤ ਚੰਨੀ ਦੀ ਮੈਂ ਗੱਲ ਕੀਤੀ ਸੀਗੀ, ਪਿੰਡਾਂ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਆਪਦਾ ਜਿਹੜਾ ਉਹ ਵਧੀਆ ਮਿਸਾਲਯੋਗ ਕੰਮ ਕੀਤਾ, ਪੱਟੇ ਹੋਏ ਮੀਟਰ ਵਾਪਸ ਲਵਾਏ, ਪਾਣੀਆਂ ਦੇ ਬਿੱਲ ਮਾਫ ਕੀਤੇ, ਜਿਹੜਾ ਡੀਜ਼ਲ ਪੈਟਰੋਲ ਆ ਬਿਜਲੀ ਦਾ ਬਿੱਲ ਜਿਹੜਾ ਉਹਨੇ ਉਹ ਘਟਾਇਆ ਸੀਗਾ, ਇਹ ਉਹ ਸਰਕਾਰ ਨੇ ਫੇਰ ਵਾਪਸ ਲੈ ਕੇ ਜਿਹੜਾ ਹੈਗਾ ਉਹਨਾਂ ਬਿਜਲੀ ਦੇ ਜਿਹੜੇ ਦਰ ਘਟਾਤੇ, ਉਹਨਾਂ ਨੇ ਜਿਹੜੇ ਵਧਾਤੇ ਹੈ, ਬਿਜਲੀ ਦੇ ਬਿੱਲਾਂ ਦੇ ਵਿੱਚ ਜਿਹੜਾ ਵਾਧਾ ਕਰਤਾ, ਜਿਹੜੀ ਯੂਨਿਟ ਆ ਉਹ ਵਧਾਤੀ ਹੈ। ਇਹ ਕਾਫੀ ਸਾਰੇ ਜਿਹੜਾ ਹੈਗਾ ਵੀ ਭਗਵੰਤ ਮਾਨ ਨੇ ਖਾਸ ਕਰਕੇ ਗਰੀਬਾਂ ਦੇ ਉੱਤੇ ਤਾਂ ਉਹਨੇ ਪੱਟੀ ਗਰੀਬਾਂ ਦਾ ਪੋਚ ਕੇ ਰੱਖਤੀ। ਗਰੀਬਾਂ ਨੇ ਜਿਵੇਂ ਵੋਟਾਂ ਪਾਈਆਂ ਸੀ, ਇਹਨਾਂ ਨੇ ਗਰੀਬਾਂ ਦੇ ਘਰੋਂ ਝਾੜੂ ਦੂਜੇ ਪਾਸੇ ਨੂੰ ਫੇਰਤਾ ਵੀ ਇਹਨਾਂ ਦੇ ਘਰੇ ਚੱਜ ਨਾਲ ਰੋਟੀ ਨਹੀਂ ਪੱਕੀ।
ਹੋਰ ਕੋਈ ਤੁਸੀਂ ਕੁਝ ਕਹਿਣਾ ਚਾਹੋਗੇ ਕਿ 22 ਤਰੀਕ ਦੇ ਪ੍ਰੋਗਰਾਮ ਤੇ ਤੁਸੀਂ ਹੋਰ?
22 ਤਰੀਕ ਦੇ ਪ੍ਰੋਗਰਾਮ ਤੇ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ, ਸਾਡੇ ਸਮਾਜ ਦੇ ਗੁਰੂ ਗ੍ਰੰਥ ਨੂੰ ਸੱਚੀ ਸ਼ਰਧਾ ਨਾਲ ਮੰਨਣ ਵਾਲੇ ਲੋਕਾਂ ਨੂੰ, ਕਿਉਂ ਬਾਬਾ ਜੀਵਨ ਸਿੰਘ ਦਾ ਜਿਹੜਾ ਗੁਰੂ ਗ੍ਰੰਥ ਦਸਵੇਂ ਪਾਤਸ਼ਾਹ ਜੀ ਦੇ ਨਾਲ ਜਿਹੜਾ ਉਹਦਾ ਬਹੁਤ ਸੰਜੋਗ, ਉਹਦਾ ਪਰਿਵਾਰ ਸਾਰਾ ਰਿਹਾ ਜੇ। ਬਾਬੇ ਜੀਵਨ ਸਿੰਘ ਨੇ ਆਪਦੇ ਪਿਤਾ ਜੀ ਦਾ ਸੀਸ ਜਿਹੜਾ ਹੈਗਾ ਕੱਟ ਕੇ ਉੱਥੇ ਰੱਖ ਕੇ ਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆਂਦਾ। ਬਾਬੇ ਜੀਵਨ ਸਿੰਘ ਦੇ ਵੀ ਚਾਰ ਪੁੱਤਰ ਸੀ, ਉਹਨਾਂ ਨੇ ਵੀ ਜਿਹੜੇ ਹੈਗੇ ਕੌਮ ਦੇ ਸ਼ਹੀਦੀਆਂ ਬਹੁਤ ਵੱਡੀਆਂ ਉਹਨਾਂ ਦੀਆਂ, ਪੂਰੇ ਹਰਬੰਸ ਦੀਆਂ ਸ਼ਹੀਦੀਆਂ ਵੀ ਉਹਨੂੰ ਅਸੀਂ
ਸ਼ਹੀਦੀਆਂ ਦਿੱਤੀਆਂ ਸੀ। ਪਿਤਾ ਜੀ ਦੀ ਸ਼ਹੀਦੀ, ਤਾਇਆ ਜੀ ਦੀ ਸ਼ਹੀਦੀ।
ਇਹਨਾਂ ਸ਼ਹੀਦਾਂ ਨੂੰ ਅੱਖਾਂ ਤੋਂ ਪਰੋਖੇ ਸਾਨੂੰ ਨਹੀਂ ਕਰਨਾ। ਅੱਜ ਸਾਡੇ ਸਮਾਜ ਦੇ ਲੋਕ ਜਾਗ ਪਏ, ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਆ। ਪਰ ਮੈਂ ਸਾਰੀ ਸੰਗਤਾਂ ਨੂੰ, ਗੁਰੂ ਗ੍ਰੰਥ ਮੰਨਣ ਵਾਲੇ ਸੰਗਤ ਨੂੰ ਮੈਂ ਜ਼ਰੂਰ ਕਹੂੰਗਾ ਵੀ ਕਿਸੇ ਨੂੰ ਅਸੀਂ ਗੁਰੂ ਨੂੰ ਘੱਟ ਨਾ, ਇਹ ਸਰਬ ਸਾਂਝੇ ਜਿਹੜੇ ਹੁੰਦੇ ਆ ਸਾਡੇ ਪੀਰ, ਜਿਹੜੇ ਯੋਧੇ ਹੁੰਦੇ ਆ, ਇਹਨਾਂ ਨੂੰ ਅਸੀਂ ਅੱਖਾਂ ਤੋਂ ਪਰੋਖਾ ਕਰਕੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਪਿੱਛੇ ਕਰ ਲੈਂਦੇ ਆ, ਆਪਣੇ ਆਪ ਨੂੰ ਕਿਤੇ ਨਾ ਕਿਤੇ ਅਸੀਂ ਗੁਰੂ ਦੇ ਦੋਸ਼ੀ ਹੋ ਜਾਂਦੇ ਆ। ਇਹ ਸਰਬ ਸਾਂਝੇ ਸਾਡੇ ਜਿਹੜੇ ਯੋਧੇ, ਸਾਡੇ ਜਿਹੜੇ ਸ਼ਹੀਦੀ, ਇਹਨਾਂ ਦਾ ਦਿਨ ਮਨਾਇਆ ਜਾਂ ਅਸੀਂ ਜਨਮ ਦਿਹਾੜਾ ਮਨਾਉਂਦੇ ਹਾਂ, ਸਾਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ।
ਸਰਦਾਰ ਬੋਹੜ ਸਿੰਘ ਘਾਰੂ ਨਾਲ ਗੱਲਬਾਤ ਹੋਈ। ਇਹਨਾਂ ਨੇ ਦੱਸਿਆ ਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜੋ ਕਿ ਸਾਡੇ ਬਹੁਤ ਹੀ ਉੱਚੇ ਕੱਦ ਦੇ ਰਹਿਬਰ ਹੋਏ ਹੈ, ਉਹਨਾਂ ਨਾਲ ਕਿਸੇ ਕਿਸਮ ਦਾ ਵਿਤਕਰਾ ਹੋ ਰਿਹਾ ਹੈ, ਜੋ ਕਿ ਅੱਜ ਲੋਕ ਉਹਦੇ ਬਾਰੇ ਜਾਗਰੂਕ ਹੋ ਚੁੱਕੇ ਆ। ਤੇ ਇਹਨਾਂ ਨੇ ਦੱਸਿਆ ਕਿ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੈ ਜਿਹੜਾ 22 ਤਰੀਕ ਨੂੰ ਬਠਿੰਡਾ ਵਿਖੇ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਤੇ ਉੱਥੇ ਜਿਹੜੇ 12.5% ਲੋਕ ਇਕੱਠੇ ਹੋ ਕੇ ਜਿਨ੍ਹਾਂ ਨੇ ਲੜਾਈ ਲੜੀ ਸੀ 12.5% ਦੀ, ਵਾਲਮੀਕ ਤੇ ਮਜ਼੍ਹਬੀ ਸਿੱਖ ਜਿਹੜੇ ਭਾਈਚਾਰੇ ਦੇ ਲੋਕ ਸੀਗੇ, ਉਹਨਾਂ ਨੂੰ ਉੱਥੇ ਸਨਮਾਨਿਤ ਵੀ ਕੀਤਾ ਜਾਏਗਾ ਤੇ ਉਹਨਾਂ ਨੂੰ ਜਿਹੜੇ ਇਸ ਦੁਨੀਆ ਦੇ ਵਿੱਚ ਅੱਜ ਨਹੀਂ ਰਹੇ, ਉਹਨਾਂ ਦਾ ਵੀ ਨਾਂ ਲੈ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ। ਘਾਰੂ ਸਾਹਿਬ, ਇੱਥੇ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ Nirbhay Sach ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।